ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਾਂ ਦੇਖਾਂਗੇ ਵੀ ਟਰੋਲ ਕਰਕੇ ਜਾਂ ਰੋਸਟ ਕਰਕੇ ਹਾਸੇ ਮਜ਼ਾਕ 'ਚ ਕੁਝ ਵਧੀਆ ਚੀਜ਼ ਆਪਾਂ ਨੂੰ ਸਿੱਖਣ ਨੂੰ ਮਿਲੇ। ਤੇ ਅੱਜ ਵੀ ਮੈਂ ਆਪਣੀ ਜਿੰਦ ਜਾਨ ਤੇ ਤੁਹਾਡੀ ਭਾਬੀ ਭਾਈ ਰਣਜੀਤ ਕੌਰ ਭਾਬੀ, ਉਹ ਭਾਈ ਰਣਜੀਤ ਸਿੰਘ ਢੱਡਰੀ ਬਾਰੇ ਗੱਲ ਕਰੂੰਗਾ ਮੈਂ।
ਤੇ ਜੇ ਤੁਸੀਂ ਇਹ ਨਹੀਂ ਕਰ ਸਕਦੇ ਤੇ ਸੁਸਾਈਡ ਕਰਨਾ।
ਮਜ਼ਾਕ ਦਾ ਮਜ਼ਾਕ ਜੀ, ਚਲੋ। ਤੇ ਉਹਨਾਂ ਨੇ ਅੱਜ ਕੱਲ੍ਹ ਬੜੀ ਵੀਡੀਓ ਚੱਲਦੀ ਪਈ ਹੈ, ਕਹਿੰਦੇ ਦਸ ਸਾਲਾਂ ਦੇ ਵਿੱਚ ਪੂਰਾ ਪੰਜਾਬ ਈਸਾਈ ਬਣ ਜਾਊਗਾ। ਤੇ ਉਹਦੇ 'ਚ ਕਮਿਟਮੈਂਟ ਦਿੱਤੀ ਉਹਨਾਂ ਨੇ, ਆਪਣੀ ਵਿਚਾਰਧਾਰਾ ਦਿੱਤੀ। ਕਹਿੰਦੇ ਵੀ ਮਾਝਾ, ਤਰਨਤਾਰਨ, ਗੁਰਦਾਸਪੁਰ ਆਹ ਜਿੰਨਾ ਵੀ ਇਲਾਕਾ ਵਾ, ਕਹਿੰਦੇ ਵੀ ਇੱਕ ਘਰ ਛੱਡ ਕੇ ਦੋ ਘਰ ਈਸਾਈ ਬਣ ਗਏ। ਠੀਕ ਆ ਜੀ, ਮੰਨ ਲਿਆ ਤੁਹਾਡੀ ਗੱਲ। ਤੇ ਉਸ ਤੋਂ ਬਾਅਦ ਫਿਰ ਗੱਲ ਆਈ, ਕਹਿੰਦੇ ਵੀ ਜਦੋਂ ਅਸੀਂ ਦੀਵਾਨ ਲਾਈਦੇ ਸੀ ਪੱਚੀ ਪੱਚੀ ਏਕੜ ਦੇ ਵਿੱਚ, ਪੱਚੀ ਪੱਚੀ ਕਿੱਲੇ, ਡਰੋਨ ਵੀ ਸਾਡੀ ਤੋਬਾ ਕਰ ਜਾਂਦੀ ਸੀ ਵੀ ਹਨਾ ਵੀ ਐਡੀ ਸੰਗਤ, ਐਡਾ ਇਕੱਠ। ਚਲੋ ਇਹ ਵੀ ਗੱਲ ਮੰਨ ਲਈ ਵੀ ਜਿਹੜਾ ਪ੍ਰਚਾਰ ਕੀਤਾ ਕੀਤਾ, ਤੇ ਮਾਣ ਵਾਲੀ ਗੱਲ ਨਹੀਂ ਜੀ ਅਸੀਂ। ਤੇ ਜੇ ਤੁਸੀਂ ਵੀਡੀਓ ਦੇਖਣਾ ਚਾਹੋ ਤਾਂ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਿੰਦੇ ਹਾਂ।
ਔਰ ਇਹ ਲਿਖ ਕੇ ਲੈਣਾ ਤੇ ਲੈ ਲਓ, ਮਾਝਾ ਅੱਧੇ ਤੋਂ ਵੱਧ ਈਸਾਈ ਹੋ ਗਿਆ। ਜਿੱਧਰ ਅੰਮ੍ਰਿਤਸਰ, ਤਰਨ ਤਾਰਨ, ਉਹ ਪਰੇ ਵਾਲਾ ਬਾਰਡਰ ਦਾ ਇਲਾਕਾ ਸਾਰਾ, ਇੱਕ ਪਿੰਡ 'ਚ ਦੋ ਚਰਚਾਂ, ਇੱਕ ਗੁਰਦੁਆਰਾ। ਤੇ ਸਾਡੇ ਵੀ ਹੁਣ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਿਆ ਥੋੜਾ ਥੋੜਾ, ਵੱਡੀਆਂ ਮੰਡੀਆਂ ਦੇ ਵਿੱਚ ਸਮਾਗਮ ਕਰਨ ਲੱਗੇ ਐ। ਹੁਣ ਪੰਜਾਹ ਹਜ਼ਾਰ ਬੰਦਾ ਇਕੱਠਾ ਕਰ ਲਿਆ, ਇਲਾਕੇ ਤੇ ਪ੍ਰਭਾਵ ਪੈਣਾ ਹੀ ਹੈ। ਗਰਾਊਂਡ ਖਾਲੀ ਹੈ, ਸਾਡੇ ਬੰਦਾ ਕੋਈ ਕਰਨ ਵਾਲਾ ਹੈ ਨਹੀਂ ਸਾਡੇ ਇੱਧਰ ਵਾਲੇ ਪਾਸੇ। ਮੈਨੂੰ ਲੱਗਦਾ ਜੇ ਵੀਹ ਬੰਦੇ ਵੀ ਇਕੱਠੇ ਕਰ ਲਓ ਤਾਂ ਨਹੀਂ ਮੰਡੀ ਭਰਦੀ। ਜੇ ਠੱਲ ਪੈਂਦੀ ਸੀ ਨਾ, ਮਾਫ ਕਰਨਾ, ਇਹ ਹੰਕਾਰ ਵਾਲੀ ਗੱਲ ਨਹੀਂ, ਇਹ ਤੁਸੀਂ ਸੰਗਤ ਦਾ ਪਿਆਰ ਸੀ। ਜਿੱਥੇ ਜਿੱਥੇ ਮੰਡੀਆਂ 'ਚ ਦੀਵਾਨ ਲੱਗਦੇ ਸੀ ਨਾ, ਉਹ ਸਭ ਦਾ ਬੂਥਾ ਬੰਦ ਹੋ ਜਾਂਦਾ ਸੀ, ਐਡਾ ਇਕੱਠ। ਅੰਮ੍ਰਿਤਸਰ ਦੀਵਾਨ ਲਾਏ, ਤਰਨ ਤਾਰਨ ਲਾਏ, ਐਡੀ ਦੁਨੀਆ, ਵੀਹ ਵੀਹ ਪੱਚੀ ਪੱਚੀ ਕਿੱਲੇ ਜਗ੍ਹਾ ਰੱਖਣੀ, ਪੰਦਰਾਂ ਪੰਦਰਾਂ ਏਕੜ 'ਚ ਪੰਡਾਲ ਵੀ ਲਾਏ। ਆਹ ਡਰੋਨ ਵਿੱਚ ਆ ਉੱਤੇ ਚੱਲਦਾ, ਇਹ ਕੈਮਰਾ ਮਸਾਂ ਨੋਟ ਕਰਦਾ ਹੁੰਦਾ। ਹੁਣ ਸਾਡੇ ਵਾਲੇ ਸਾਨੂੰ ਕਹੋ ਕਰੋ ਤੇ ਕਰਨ ਦੇਣਾ ਨਹੀਂ ਇਹਨਾਂ ਨੇ। ਪਰ ਜੋ ਹਾਲਾਤ ਬਣਨੇ ਨੇ ਇਹ ਤੁਸੀਂ ਵੇਖਣਾ ਪੰਜਾਬ ਦੇ ਵਿੱਚ ਕੀ ਬਣਨੇ ਨੇ ਆਉਣ ਵਾਲੇ ਦਸਾਂ ਸਾਲਾਂ ਵਿੱਚ। ਨੋਟ ਕਰਕੇ ਰੱਖਿਓ, ਕਲਿੱਪ ਮੇਰਾ ਸੇਵ ਕਰਕੇ ਰੱਖਿਓ। ਇਹਨਾਂ ਨੂੰ ਤੁਸੀਂ ਲੜ ਕੇ ਨਹੀਂ ਰੋਕ ਸਕਦੇ, ਡੰਡੇ ਨਾਲ ਨਹੀਂ ਰੋਕ ਸਕਦੇ। ਅਸੀਂ ਈਸਾਈਆਂ ਦਾ ਪ੍ਰੋਗਰਾਮ ਨਹੀਂ ਹੋਣ ਦੇਣਾ ਨਾ, ਤੁਹਾਨੂੰ ਪ੍ਰਚਾਰ ਦੇ ਬਦਲੇ ਪ੍ਰਚਾਰ ਕਰਨਾ ਪੈਣਾ।
ਤੇ ਹਾਂਜੀ, ਜਿੱਦਾਂ ਤੁਸੀਂ ਵੀਡੀਓ ਦੇਖ ਹੀ ਲਈ ਹੈ, ਤੇ ਹੁਣ ਆਪਾਂ ਆਪਣੀ ਵਾਰੀ ਤੇ ਆਉਂਦੇ ਹਾਂ। ਕਦੋਂ ਜਦੋਂ ਕਹਿੰਦੇ ਵੀ ਭਾਈ ਰਣਜੀਤ ਸਿੰਘ ਜੀ ਢੱਡਰੀ ਵਾਲਿਆਂ ਦੇ ਮਾਤਾ ਜੀ ਚੜ੍ਹਾਈ ਕਰ ਗਏ, ਤੇ ਉਹਨਾਂ ਦਿਨਾਂ ਨੇ ਇੱਕ ਬੜੀ ਸਟੇਟਮੈਂਟ ਇਹਨਾਂ ਦੀ ਬੜੀ ਵੀਡੀਓ ਚੱਲੀ ਸੀ, ਕਹਿੰਦੇ ਵੀ ਮੈਨੂੰ ਇੰਨੀ ਦੇਰ ਹੋ ਗਈ ਪ੍ਰਚਾਰ ਕਰਦੇ ਨੂੰ, ਮੈਨੂੰ ਇੰਨੀ ਦੇਰ ਹੋ ਗਈ ਅੰਮ੍ਰਿਤਪਾਨ ਕੀਤੇ ਨੂੰ। ਤੇ ਉਸੇ ਗੱਲ ਤੇ ਹੀ ਆ ਜਾਂਦੇ ਹਾਂ ਜੀ, ਤੁਸੀਂ ਵੀਹ ਸਾਲਾਂ ਦੇ ਵਿੱਚ ਕਹਿੰਦੇ ਵੀ ਦਿਨ ਦੇ ਵਿੱਚ ਅਸੀਂ ਦਸ ਦਸ ਲੱਖ ਪ੍ਰਾਣੀਆਂ ਨੂੰ ਵੀ ਅੰਮ੍ਰਿਤ ਛਕਾਇਆ। ਮੰਨਣ 'ਚ ਨਹੀਂ ਗੱਲ ਆਉਂਦੀ, ਚਲੋ ਮੰਨ ਲੈਂਦੇ ਹਾਂ ਵੀ ਦਸ ਹਜ਼ਾਰ ਪ੍ਰਾਣੀਆਂ ਨੂੰ ਛਕਾ ਲਿਆ ਹੋਊਗਾ।
ਤੇ ਸਵਾਲ ਕਰਦੇ ਆ ਵੀ ਜਿਨ੍ਹਾਂ ਨੂੰ ਤੁਸੀਂ ਛਕਾਇਆ ਸੀ, ਕਦੀ ਉਹਨਾਂ ਕੋਲੇ ਜਾ ਕੇ ਦੇਖਿਆ ਆਪਾਂ ਵੀ ਉਹ ਕਿਹੜੇ ਹਾਲਾਤ 'ਚ ਗੁਜ਼ਰ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਨੂੰ ਜਾਣਦੇ ਹੋ ਤੁਸੀਂ ਵੈਸੇ ਤਾਂ ਸਾਰੇ। ਮੈਂ ਬਲਵਿੰਦਰ ਸਿੰਘ, ਪਿੰਡ ਤੁਤਨ ਸਾਹਿਬ ਨੇੜੇ ਦੇਵੀਗੜ੍ਹ, ਜ਼ਿਲ੍ਹਾ ਪਟਿਆਲਾ ਜੀ। ਤਾਂ ਵੀਰੋ, ਮੈਂ ਕਾਫੀ ਦਿਨਾਂ ਤੋਂ ਮਦਦ ਮੰਗ ਰਿਹਾ ਸੀ ਮਕਾਨ ਵਾਸਤੇ। ਤਾਂ ਰਾਤੀ ਜ਼ਿਆਦਾ ਮੀਂਹ ਕਰਕੇ ਆਹ ਮਕਾਨ ਦੇਖੋ ਵੀ, ਛੱਤ ਰਾਤ ਡਿੱਗ ਗਈ ਜੀ। ਆਹ ਬਾਲੇ ਟੁੱਟ ਗਏ ਜੀ ਰਾਤੀ। ਆਹ ਦੇਖੋ ਜੀ, ਬਾਲੇ ਟੁੱਟ ਗਏ। ਰਾਤ ਨੁਕਸਾਨ ਹੋਣ ਤੋਂ ਬਚ ਗਿਆ ਵੀਰੋ। ਉਸ ਤੋਂ ਦਸ ਕੁ ਮਿੰਟ, ਪੰਦਰਾਂ ਮਿੰਟ ਪਹਿਲਾਂ ਅਸੀਂ ਸਮਾਨ ਅੱਧਾ ਕੱਢ ਲਿਆ ਸੀ, ਅੱਧਾ ਰਹਿ ਗਿਆ ਸੀ, ਉਹ ਸਵੇਰੇ ਕੱਢਿਆ ਜੀ। ਹਾਂਜੀ ਵੀਰ ਜੀ, ਮਦਦ ਕਰੋ ਜੀ ਵੱਧ ਤੋਂ ਵੱਧ।
ਕੀ ਕਈ ਤੇਰੇ ਨਾਲ ਦੇ ਪਹਿਲਾਂ ਆਪ ਹੀ ਤੂੰ ਉਹਨਾਂ ਨੂੰ ਜੋੜਿਆ, ਉਸ ਤੋਂ ਬਾਅਦ ਕਦੀ ਅਸੀਂ ਗੁਰਦੁਆਰੇ ਤੇ ਕਿੰਤੂ ਕਰਤਾ, ਕਦੀ ਅਸੀਂ ਹਰਿਮੰਦਰ ਸਾਹਿਬ ਨੂੰ ਇਮਾਰਤ ਦੱਸਤਾ, ਕਦੀ ਆਪਾਂ ਅਕਾਲ ਤਖਤ ਸਾਹਿਬ ਤੇ ਕਿੰਤੂ ਕਰਤਾ, ਤੇ ਰਹਿਣ ਕਿੱਥੇ ਦਿੱਤਾ ਫਿਰ? ਕਿਹੜਾ ਪ੍ਰਚਾਰ ਕਰਨਾ? ਕੂੜ ਪ੍ਰਚਾਰ ਜਿਹ 'ਚ ਅਸੀਂ ਦਸਮ ਦੇ ਨਿੰਦਕ ਆ, ਠੀਕ ਆ ਜੀ। ਸਾਖੀ ਨੂੰ ਅਸੀਂ ਨੀ ਕੋਈ ਮੰਨਣਾ ਵੀ ਚਲੋ ਜੀ ਇਹਨਾਂ ਨੇ ਤੇ ਜੀ ਪੰਜਾ ਲਾ ਕੇ ਬਾਬੇ ਨਾਨਕ ਨੇ ਕਹਿੰਦੇ ਪਹਾੜ ਜੋੜਤਾ, ਰੋਕਤਾ, ਹਨਾ ਵੀ ਉਹ ਵੀ ਇਹਨਾਂ ਨੇ ਕਿਹਾ। ਫਿਰ ਕਹਿੰਦੇ ਜੀ ਕਿੱਕਰਾਂ ਨੂੰ ਬਰਫੀਆਂ ਲਾਤੀਆਂ, ਰੀਠੇ ਮਿੱਠੇ ਹੋ ਗਏ। ਤੇ ਫਿਰ ਤੇਰੀ ਉਸੇ ਗੱਲ ਤੇ ਆਈਏ ਵੀ ਜੇ ਤੂੰ ਇਹ ਗੱਲ ਨਹੀਂ ਕਹਿੰਦਾ ਤੇ ਈਸਾਈ ਕੀ ਕਰ ਰਹੇ ਨੇ? ਆਹ ਆਹ ਥੋੜੇ ਦਿਨ ਪਹਿਲਾਂ ਉਹਨਾਂ ਦੀ ਵੀਡੀਓ ਵੀ ਵਾਇਰਲ ਜੀ ਹੋਈ ਸੀ ਨਾ, ਕਹਿੰਦੇ ਵੀ ਉਹ ਆਪ ਹੀ ਦੱਸਦਾ ਸੀ ਵੀ ਭਾਈ ਤੁਸੀਂ ਏਦਾਂ ਕਰਨਾ ਤੇ ਇੱਥੇ ਕਰਨਾ, ਉਹ ਤਾਂ ਹੱਥ ਲਾ ਕੇ ਉਹ ਹਲ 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 ਕਰਕੇ ਚੱਲ ਵੀ।
ਜਿੱਦਾਂ ਹਲਕਾ ਜਿਹਾ ਮੰਨ ਲਓ ਬਾਂਹ ਤੇ ਰੱਖਤਾ ਤੇ ਬਾਂਹ ਫਿਰ ਲਾਹ ਕੇ ਦਿਖਾਣੀ ਜਿੱਦਾਂ ਸਪੈਸ਼ਲ ਵੱਖਰੇ ਵੱਖਰੇ ਨਿਸ਼ਾਨ ਬਣਵਾ ਮੈਂ ਵੀ ਗਲਤ ਕਰਦਾ ਬਾਬਾ ਜੀ।
ਇਹ ਵੀ ਆ ਪਾਪਾ ਜੀ, ਮੇਰੇ ਨਿਸ਼ਾਨ ਆ ਨੇ ਨੇ ਇਹ ਵੀ ਰੱਖਿਆ ਸੀਗਾ, ਇਹ ਨਿਸ਼ਾਨ ਕੈਸਾ ਪੜਾ ਹੈ, ਦੱਸਿਓ ਵਾਲਾ ਕਿ
तो ये साहब ये क्या हुआ, ये निशान कैसे पड़ा?
ये मेरा थोड़ा सा चोट लग गई थी।
चोट लग गई थी या लगाई गई थी? फायर फायर आउट आउट बोल <laughs> ਨਾਲੇ ਬਾਬਾ ਜੀ, ਜਿੱਥੇ ਵੀ ਫਾਇਰ ਦਾ ਨਾਮ ਹੈ ਜਾਂ ਆਊਟ ਦਾ ਨਾਮ ਹੈ, ਇਹਨਾਂ ਨੇ ਸਾਰਿਆਂ ਨੇ ਤੜਫਣ ਲੱਗ ਪੈਣਾ, ਸਾਰੀਆਂ ਦੁਸ਼ਟ ਆਤਮਾਂ ਅੱਗੇ ਉਸ ਨਾਮ ਤੇ।
ਨਾਲ ਹੀ ਤੜਪਣਾ ਬਾਬਾ ਜੀ।
ਇਹਨਾਂ ਨੂੰ ਜਨਰਲ ਦੱਸਤਾ ਵੀ ਇਹ ਤੁਸੀਂ ਇਦਾਂ ਕਰਨਾ, ਫਿਰ ਨਾਰਮਲ ਹੋ ਜਾਣਾ ਬਾਅਦ ਚ। ਇਹ ਜਦੋਂ ਹਾਸੇ ਵਾਲੀ ਗੱਲ ਹੋਣੀ ਫਿਰ ਕਹਿਣਾ ਉਹਦੇ ਪਿੱਛੇ ਨਾ ਗੱਦਾ ਵੀ ਤੇ ਰੱਖ ਸਕਦੇ, ਗੱਦਾ ਜਿਹੜਾ ਬੰ- ਜਿਹੜਾ ਮੁੰਡਾ ਬਹੁਤ ਫਲੈਕਸੀਬਲ ਹੈ ਨਾ, ਉਹ ਸਿੱਧਾ ਫਲੈਟ ਹੀ ਡਿੱਗੇ ਗੱਦੇ ਤੇ, ਉਹ ਕੁਛ ਨਾ ਕਰੇ, ਬਸ ਜਿੱਦਾਂ ਹੀ ਫਾਇਰ ਹੋਇਆ ਉਹ ਵੱਖਰਾ ਉਹਦੀ ਸਪੇਸ ਛੱਡ ਦੋ ਥੋੜੀ ਜਿਹੀ।
ਇਹ ਥੋੜਾ
ਤੇ ਉਹ ਵੀ ਤੇ ਸ਼ਕਤੀ ਆ ਫਿਰ, ਉਹ ਵੀ ਕਰਾਮਾਤ ਹੀ ਆ। ਕਰਾਮਾਤ ਵੈਸੇ ਮੈਨੂੰ ਤੇਰੀ ਕਰਾਮਾਤ ਤੋਂ ਗੱਲ ਯਾਦ ਆ ਜਾਂਦੀ ਆ ਵੀ ਗੱਡੀ ਭਜਾ ਲਈ ਰਿੰਮਾਂ ਤੇ, ਹਨਾ, ਵੀ ਉਹਦੇ ਤਾਂ ਵੱਡੀ ਕਰਾਮਾਤ ਕੀ ਹੋ ਸਕਦੀ ਆ।
ਘਰ ਘਰ ਦੇ ਵਿੱਚ ਬਾਬਾ ਚੱਲਦਾ ਸੀ, ਉਦੋਂ ਫੋਟੋ ਲੱਗਦੀ ਜਿੰਮਾਂ ਤੇ। ਮੈਂ ਉਦੋਂ ਬਾਬੇ ਦੀ ਕਰਾਮਾਤ ਵੇਖੀ ਜਦੋਂ ਗੱਡੀ ਭਜਾ ਲਈ ਰਿਮਾਂ ਤੇ, ਜਦੋਂ ਗੱਡੀ ਭਜਾ ਲਈ ਰਿੰਮਾਂ ਤੇ।
ਤੇ ਫੇਰ ਵੀ ਯਾਰ ਗੱਲ ਕਰੀਏ, ਕਿਹੜੇ ਆਧਾਰ ਤੇ ਕਹਿਣਾ ਤੂੰ? ਕੋਈ ਇੱਕ ਬਿਆਨ ਇਹਨਾਂ ਦਾ ਹੈ ਹੀ ਨਹੀਂ।
ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ, ਅਸੀਂ ਭਾਈਚਾਰੇ, ਅਸੀਂ ਲੜਾਈ ਨਹੀਂ ਚਾਹੁੰਦੇ। ਜੇ ਅਸੀਂ ਇੱਕ ਇਸ਼ਾਰਾ ਦੇ ਦਈਏ ਆ ਲੱਭਣੇ ਨਹੀਂ, ਪਰ ਨਹੀਂ।
ਜੇ ਇਹਨਾਂ ਦਾ ਕੋਈ ਸਾਥੀ ਕੰਧ ਟੱਪ ਕੇ ਆ ਜੇ ਤੇ ਉਹਨੂੰ ਸਰੋਪੇ ਦਿੰਦੇ ਨੇ, ਅਜੇ ਕਿ ਸਰੋਪੇ ਦੀ ਕੀਮਤ ਬੜੀ ਵੱਡੀ ਹੈ।
ਭਾਈ ਸਰੋਮਨਦੀਪ ਸਿੰਘ ਸਾਡੇ ਪਰਮੇਸ਼ਰ ਦਵਾਰ ਸਾਹਿਬ ਕਥਾ ਕਰਦੇ ਰਹੇ ਹੈ। ਮੇਰੇ ਨਾਲ ਪਿਛਲੇ ਸੱਤ ਅੱਠ ਸਾਲ ਤੋਂ ਮੇਰੇ ਨਾਲ ਡਿਊਟੀ ਕੀਤੀ ਹੈ। ਮਿਸ਼ਨਰੀ ਕਾਲਜ ਵਿੱਚੋਂ ਚੌਂਤੇ ਵਿੱਚੋਂ ਇਹਨਾਂ ਨੇ ਪੜ੍ਹਾਈ ਕੀਤੀ ਹੈ।
ਤਿੰਨ ਸਾਲ ਲਾ ਕੇ ਕੋਰਸ ਕੀਤਾ ਹੈ ਤੇ ਪਤੀ ਪਤਨੀ ਦੋਵੇਂ ਜਣੇ ਆਏ ਤੇ ਭਾਵੇਂ ਕੰਧ ਟੱਪ ਕੇ ਆਏ, ਅੱਜ ਪਹੁੰਚੇ। ਅੱਜ ਕੱਲ ਸਰੋਮਨਦੀਪ ਆਇਆ, ਅੱਜ ਉਹਦੇ ਘਰ ਵਾਲੀ ਆਈ। ਦੋਵੇਂ ਬੱਚੇ ਸਾਡੇ ਸਾਡੇ ਬੱਚੇ ਐ ਸਾਡੇ। ਇਹਨਾਂ ਨੂੰ ਚਾਅ ਹੈ, ਸੰਗਿਓ ਨਾ, ਚਾਹੇ ਕੋਈ ਸਟੇਜ ਤੇ ਬੈਠਾ ਹੈ, ਚਾਹੇ ਸੰਗਤ ਵਿੱਚ ਬੈਠਾ ਹੈ, ਸਾਰੇ ਕਿਰਪਾ ਕਰਿਓ। ਆਓ ਜੀ, ਬਹੁਤ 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 ਵਧਾਈਆਂ।
ਇਹ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਤੇ ਕਿ ਕਿੱਦਾਂ ਕਿੱਦਾਂ ਮੰਨੀਏ ਤੈਨੂੰ? ਤੇਰੇ ਨਾਲ ਦੇ ਕਿੰਨੇ ਦੇਖ ਲਈਏ, ਉਹ ਜਿਨ੍ਹਾਂ ਨੇ ਵਾਲ ਰੱਖੇ ਸੀ, ਕੇਸ ਰੱਖੇ ਸੀ, ਅੰਮ੍ਰਿਤ ਧਾਰੀ ਸੀ, ਤੇਰੀਆਂ ਧਾਰਨਾਵਾਂ ਸੁਣ ਕੇ ਉਹ ਚਲੋ ਵੀ ਜੁੜ ਗਏ, ਠੀਕ ਆ। ਉਸ ਤੋਂ ਬਾਅਦ ਜਿਹੜੇ ਤੂੰ ਆਪ ਹੀ ਸਵਾਲ ਖੜੇ ਕਰਤੇ ਵੀ ਆਹ ਨਹੀਂ ਹੁੰਦਾ ਜੀ, ਆਹ ਨਹੀਂ ਹੁੰਦਾ, ਆਹ ਪਖੰਡਵਾਦ ਆ, ਹਿੰਦੂਵਾਦ ਆ, ਧਰਮਵਾਦ ਆ।
ਜਿਹੜਾ ਬੰਦਾ ਝੂਠੀ ਸਹੁੰ ਖਾ ਸਕਦਾ ਨਾ, ਉਹ ਕਿਤੇ ਵਫਾ ਨਹੀਂ ਕਰ ਸਕਦਾ ਕਿਸੇ ਨੂੰ।
ਕੀ ਕਰਾਂਗੇ ਫਿਰ ਅਸੀਂ? ਜਿਹੜੇ ਉਹ ਪਿੱਛੇ ਜਿਹੇ ਗੁੱਤ ਜਿਹੀ ਲਮਕਾ ਕੇ, ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ, ਪਰ ਬੜੇ ਬੜੇ ਇਹੋ ਜਿਹੇ ਸੱਜਣ ਦੇਖੇ। ਇੱਕ ਤੇਰਾ ਸੱਜਣ ਜਿਹੜਾ ਕਹਿੰਦਾ ਸੀ ਵੀ ਗੱਲ ਨਿਆਂ ਦੋ ਫਲਾਨਾ, ਤੇਰੇ ਤੇ ਸ਼ੇਰ ਮਾਰਦਾ ਸੀ, ਤੇ ਉਹਦੇ ਕੋਲ ਤੇ ਤੂੰ ਆਪ ਜਾ ਜਾ ਕੇ ਵੀਡੀਓ ਐਡਿਟ ਕਰਦਾ ਵੀ ਉਹਦੀ ਦਾੜੀ ਵੀ ਕੱਟੀ ਹੋਈ, ਤੇ ਕਹਿੰਦਾ ਜੀ ਇਹਨੂੰ ਵਿਆਹ ਵਾਸਤੇ ਕੁੜੀ ਲੱਭ ਦੋ, ਤੇ ਕਦੀ ਐਂ ਕਰ ਲਾਂਗੇ, ਉਹ ਕਰ ਲਾਂਗੇ।
ਚੱਲ ਮੰਨ ਲਿਆ ਅਸੀਂ ਗਲਤ ਆ, ਉਹ ਜਿਹੜੇ ਠੀਕ ਨੇ ਅੱਗੇ ਲਿਆ ਤਾਂ ਸਹੀ। ਹਰ ਸਟੇਜ ਤੇ ਗੇੜੀ ਦੇਣ ਵਾਲਿਆ ਇੱਕ ਮਰਿਆਦਾ ਬਣਾ ਤਾਂ ਸਹੀ। ਉਹ ਜਿਹੜੇ ਭੰਡਦੇ ਫਿਰਦੇ ਨਾਨਕ ਦੀ ਬਾਣੀ ਨੂੰ, ਸਕੰਜਾ ਉਹਨਾਂ ਤੇ ਕੱਸਣਾ ਤਾਂ ਬਣਦਾ ਏ। ਓਏ ਕਿਹਦੀ ਜੇਬ ਚੋਂ ਨਿਕਲੇਗਾ, ਤੇਰਾ ਇੰਨਾ ਕੁ ਦੱਸਣਾ ਤਾਂ ਬਣਦਾ ਏ, ਤੇਰਾ ਇੰਨਾ ਕੁ ਦੱਸਣਾ ਤਾਂ ਬਣਦਾ ਏ। ਫਾਈਨੈਂਸ਼ੀਅਲੀ ਮੈਂਟਲੀ ਹਰਾਸ ਕਰਕੇ ਸੁੱਟ ਲੈਣਾ ਬਾਜ ਨੂੰ ਭੁਲੇਖਾ ਕਾਵਾਂ ਦਾ, ਪਰ ਢੱਡਰੀਆਂ ਵਾਲਿਆਂ ਦੀ ਦਲੀਲ ਨੂੰ ਭੰਨ ਕੇ ਵਿਖਾਓ।
ਬਾਕੀ ਹੁਣ ਰਿਸ਼ਤਾ ਰੁਸ਼ਤਾ ਹੋ ਜਾਣਾ, ਜਿਹੜੀ ਲੜਕੀ ਦਾ ਵਿਆਹ ਹੋਣਾ ਰੱਖੇਗਾ ਤਾਂ ਖੁਸ਼ ਉਹਨੂੰ ਵੀ। ਜਿਹੜੇ ਹਿਸਾਬ ਨਾਲ ਇਹਦੇ ਲੱਛਣ ਨੇ, ਉਹ ਹੈ ਬੜਾ ਪਿਆਰ ਵਾਲਾ, ਬਹੁਤ ਸੱਚੀ ਪਿਆਰ ਕਰਦੇ ਆਪਾਂ, ਤੇ ਇਸੇ ਤਰ੍ਹਾਂ ਪਿਆਰ ਬਣਿਆ ਰਹੇ। ਕਿਉਂ ਬਈ ਜੀ? ਠੀਕ ਹੈ ਜੀ।
ਮਜ਼ਾਕ ਦਾ ਮਜ਼ਾਕ ਰਿਹਾ ਜੀ, ਪਰ ਇਹ ਗੱਲ ਚੀਜ਼ ਆਪਾਂ ਨੂੰ ਸੋਚਣੀ ਪੈਣੀ ਆ। ਹੁਣ ਇੱਕ ਗੱਲ ਸਾਈਡ ਤੇ ਰੱਖ ਦਈਏ ਵੀ ਲਾਈਕ ਵਿਊ ਇਹ ਨਹੀਂ, ਇਹ ਚੀਜ਼ਾਂ ਤਾਂ ਚਲੋ ਕੰਜਰਾਂ ਦੀਆਂ ਵੀ ਆ ਜਾਂਦੀਆਂ, ਪਰ ਗੱਲ ਵੀਡੀਓ ਪਾਉਣ ਦਾ ਮਤਲਬ ਇਹ ਹੁੰਦਾ ਵੀ ਸਾਡੀ ਇੱਕ ਵੀਡੀਓ ਦੇ ਨਾਲ ਕੋਈ ਇੱਕ ਬੰਦਾ ਹੀ ਗਿਆਨਵਾਨ, ਮਰ ਕੀ ਅਸੀਂ ਗਿਆਨੀ ਤਾਂ ਨਹੀਂ ਹੈਗੇ, ਪਰ ਥੋੜ੍ਹੀ ਬਹੁਤੀ ਜਾਣਕਾਰੀ ਰੱਖਣ ਲੱਗ ਪਏ ਵੀ ਕਿਹੜਾ ਬੰਦਾ ਕਿੱਦਾਂ ਦਾ, ਬਸ ਇਹੀ ਚਾਹੀਦਾ।
ਹੈਂ ਕਿਆ?
ਤੇ ਹੁਣ ਗੱਲ ਕਰੀਏ ਵੀ ਭਾਈ ਇਹਨਾਂ ਦੇ ਨਾਲ ਦੇ ਸਾਥੀਆਂ ਦੀ, ਗੱਲਾਂ ਕੀਤੀਆਂ ਵੀ ਅਸੀਂ ਸਿੱਖੀ ਜੋੜੋ ਵਧਾਓ, ਇਹ ਫੁਲਵਾੜੀ ਫੁੱਲਣੀ ਚਾਹੀਦੀ ਹੈ। ਤੇ ਤੇਰੀ ਗੱਲ ਤੇ ਆਉਂਦੇ ਆ, ਤੁਹਾਡੇ ਨਾਲ ਦਾ ਸਾਥੀ ਉਹ ਅੰਗਰੇਜ਼ ਸਿੰਘ, ਵੀਡੀਓ ਪਾਈ ਉਹਨੇ ਵੀ ਸਮਿੰਦਿਆ ਤੇ ਤਨਖਾਹ ਹੀ ਸਾਰੀ ਛੇ ਸੱਤ ਹਜ਼ਾਰ ਦਿੰਦਾ ਸੀ, ਉਹਦੇ 'ਚ ਮੈਂ ਟੱਬਰ ਪਾਲਾਂ ਜਾਂ ਕੀ ਕਰਾਂ, ਉਹ ਨਹੀਂ ਤੇਰੇ ਨਾਲ ਜੁੜਿਆ।
इन छोटे मोटे प्रोग्रामों से कितना कमा लेते हो?
ਤੇ ਉਹ ਟੁ- ਟੁੰਡੀ ਬਾਂਹ ਵਾਲਾ ਪਤਾ ਨਹੀਂ ਕੁਲਦੀਪ ਸਿੰਘ ਹੀ ਸ਼ਾਇਦ, ਉਹ ਵੀ ਹਨਾ, ਕਿੰਨੇ ਇੱਕ ਤੇਰੇ ਨਾਲ ਦਾ ਜਿਹੜਾ ਤੈਨੂੰ ਸਾਰਾ ਕੁਝ ਸੁਚੇਤ ਕਰਦਾ ਸੀ ਭਈ ਉਹਦੇ ਟ੍ਰੇਨ ਦੇ ਵਿੱਚ ਉਹ ਕਹਿੰਦੇ ਲੱਤ ਵੱਢੀ ਗਈ ਤੇ ਉਹ ਪਹੁੰਚ ਕਰਦਾ ਮਰ ਗਿਆ, ਪਰ ਭਾਈ ਸਾਹਿਬ ਹੁਣਾਂ ਨੇ ਨਾ ਬਾਂਹ ਨਹੀਂ ਫੜੀ ਤੇ ਇਹ ਸਿੱਖੀ ਨਾਲ ਜੋੜਨ ਦੀਆਂ ਗੱਲਾਂ ਕਰਦੇ ਨੇ।
क्या क्या कहना कहना क्या चाह रहे हैं भाई आप?
ਤੇ ਗੱਲ ਕਰੀਏ ਜੀ ਫਿਰ ਈਸਾਈ ਧਰਮ ਕਿੱਦਾਂ ਵਧਿਆ? ਚਲੋ ਯਸੂ ਵਾਲਿਆਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਫਿਰ ਵੀ ਇਹ ਕਿੱਦਾਂ ਵਧਿਆ? ਅਗਲਾ ਪਤਾ ਕੀ ਕਹਿੰਦੇ ਆ ਜੀ?
ਹਾਲੇਲੂਇਆ।
ਕਹਿੰਦੇ ਜੇ ਤੁਹਾਨੂੰ ਕੋਈ ਬਿਮਾਰੀ ਆ ਅਸੀਂ ਪੈਸੇ ਦਿੰਦੇ ਆ, ਤੁਸੀਂ ਇਲਾਜ ਕਰੋ ਆਪਣਾ। ਜੇ ਤੁਹਾਡੀ ਛੱਤ ਚੋਂਦੀ ਹੈ ਤੇ ਅਸੀਂ ਤੁਹਾਡਾ ਲੈਂਟਰ ਪਾ ਦਿੰਦੇ ਆ, ਤੁਹਾਡੇ ਬੱਚਿਆਂ ਨੂੰ ਅਸੀਂ ਵਧੀਆ ਪੜ੍ਹਾਈ ਲਿਖਾਈ ਦੇਣੀ ਆ, ਸਾਰਾ ਕੁਝ। ਢੱਡਰੀ ਵਾਲੇ ਜੀ, ਭਾਈ ਰਣਜੀਤ ਸਿੰਘ ਢੱਡਰੀ ਜੀ, ਤੁਹਾਨੂੰ ਇਹ ਸਵਾਲ ਕਰਦੇ ਆ,
ਅੱਧੀ ਦੁਨੀਆ ਨੂੰ ਇੱਥੇ ਤੰਗ ਪਰੇਸ਼ਾਨ ਕੀਤਾ।
ਤੁਹਾਡੇ ਬਾਹਰ ਪੰਪ ਚੱਲਦੇ ਆ, ਠੀਕ ਆ ਜੀ, ਸਾਰਾ ਧਿਆਨ ਤਾਂ ਤੁਹਾਡਾ ਪਰਮੇਸ਼ਰ ਦਵਾਰ ਵਾਲਾ ਆ ਗਿਆ। ਅਜੇ ਕਿ ਕਲਵੇਸ਼ਵਰ ਦਵਾਰ ਕਹਿੰਦੇ ਆ, ਪਰਮੇਸ਼ਰ ਉੱਥੇ ਦੀਦਾ ਨਹੀਂ ਹੈਗਾ ਕਿ ਜੀ ਇੱਥੇ ਤਾਂ ਪਖੰਡ ਚੱਲਦਾ, ਉੱਥੇ ਤਾਂ ਫੈਸ਼ਨ, ਠੀਕ ਹੈ ਜੀ, ਸਾਰਾ ਧਿਆਨ ਤੁਹਾਡਾ ਆ ਗਿਆ ਘੱਗਰੀਆਂ ਤੇ, ਲਾਣੇ ਤਾਣੇ ਤੇ, ਸਾਰਾ ਕੁਛ, ਗੱਡੀਆਂ ਤੇ, ਵਲੋਗਾਂ ਤੇ।
हमको मारो, हमको जिंदा मत छोड़ो सालो।
ਕੀ ਕਰੀਏ ਅਸੀਂ ਫਿਰ? ਤੁਹਾਡੇ ਨਾਲ ਦੇ ਤੁਹਾਡੇ ਤੇ ਜੁੜੇ ਨੇ ਤੇ ਤੁਸੀਂ ਹੋਰਾਂ ਨੂੰ ਜੋੜਨ ਦੀਆਂ ਗੱਲਾਂ ਕਰਦੇ ਹੋ।
ਅਕਲ ਦੇਖ ਲਓ ਕਿੰਨੀ ਕੁ ਹੈ।
ਠੀਕ ਹੈ ਜੀ। ਤੇ ਮੇਨ ਗੱਲ ਪ੍ਰਚਾਰ ਕੀ ਕਰਨਾ ਜੀ? ਸਰੋਵਰ, ਹਰਿਮੰਦਰ ਸਾਹਿਬ ਦਾ ਸਰੋਵਰ ਤੁਸੀਂ ਕਿਹਾ ਜੀ, ਸਰੋਵਰ ਚ ਨਹਾਉਣ ਨਾਲ ਕੀ ਮਿਲਦਾ? ਮਨ ਸੁੱਚਾ ਹੋਣਾ ਚਾਹੀਦਾ, ਸਿੱਖੀ ਦਾ ਅੰਦਰ ਆ। ਦੂਜੀ ਗੱਲ ਹਰਿਮੰਦਰ ਸਾਹਿਬ ਤੁਸੀਂ ਕਿਹਾ ਜੀ ਆਮ ਬਿਲਡਿੰਗ ਆ, ਫਿਰ ਲੋਕ ਜਾਂਦੇ ਆ ਜੀ, ਸਾਰੀ ਸੰਗਤ ਜਾਂਦੀ ਆ, ਤੀਰਥ ਸਥਾਨਾਂ ਤੇ ਇਕੱਠੇ ਹੋਵਾਂਗੇ, ਆਪਸੀ ਭਾਈਚਾਰਾ ਵਧੂਗਾ। ਆਖਿਆ ਜੀ ਮਾਝੇ ਵਾਲੇ ਤਾਂ ਮਾਲਵੇ ਚ ਆਈ ਜਾਂਦੇ ਆ, ਮਾਲਵੇ ਵਾਲੇ ਦੁਆਬੇ ਚ ਜਾਈ ਜਾਂਦੇ ਆ, ਤੀਰਥ ਸਥਾਨਾਂ ਤੇ ਜਾਣ ਦਾ ਕੀ ਫਾਇਦਾ ਫਿਰ, ਅਸੀਂ ਕੀ ਮੰਨੀਏ? ਤੇ ਇਸ ਕਰਕੇ ਜਿੰਨਾ ਬੇੜਾ ਗਰਕ ਭਾਈ ਰਣਜੀਤ ਸਿੰਘ ਜੀ ਤੁਸੀਂ ਕੀਤਾ ਨਾ,
ਸਟੂਪਿਡ ਬੰਦੇ ਹੈ,
ਉਹ ਕਿਸੇ ਨੇ ਨਹੀਂ ਕੀਤਾ ਹੋਣਾ।
ਸ਼ਟ your mouth ਯਾਰ।
ਤੇ ਸਾਰਿਆਂ ਵੱਡੀ ਗੱਲ ਤੁਹਾਨੂੰ ਸੁਣਨ ਵਾਲੇ, ਤੁਹਾਨੂੰ ਜਿਹੜਾ ਤੁਸੀਂ ਕਹਿੰਦੇ ਹੋ ਵੀ ਪੱਚੀ ਲੱਖ ਦਾ ਇਕੱਠ ਹੋ ਜਾਣਾ, ਫਲਾਨਾ ਹੋ ਜਾਣਾ, ਤੁਹਾਨੂੰ ਸੁਣਨ ਵਾਲੇ ਹੀ ਲੋਕਾਂ ਅੱਗੇ ਸਵਾਲ ਕਰਦੇ ਜੀ ਦਸਮ ਨੂੰ ਅਸੀਂ ਕਿਉਂ ਮੰਨੀਏ? ਤੇ ਫਤਿਹ ਵੀ ਪਹਿਲਾਂ ਫਤਿਹ ਦੀ ਸਾਂਝ ਵੀ ਪਾ ਲੈਂਦੇ, ਜੇ ਬੰਦਾ ਪੁੱਛੇ ਫਤਿਹ ਕਿੱਥੋਂ ਆਈ ਹੈ ਤੇ ਫਿਰ ਕਹਿੰਦੇ ਜੀ ਸਾਡੇ ਭਾਈ ਸਾਹਿਬ ਕਹਿੰਦੇ ਆ ਫਤਿਹ ਵੀ ਆਦਿ ਮਹਾਰਾਜ ਦੇ ਵਿੱਚੋਂ ਆ।
ਇਹ ਜੀ ਇਹਦੇ ਬਾਰੇ ਤਾਂ ਸਾਨੂੰ ਪਤਾ ਨਹੀਂ, ਪਰ ਸਾਡੇ ਭਾਈ ਸਾਹਿਬ ਨੇ
ਨਹੀਂ ਨਹੀਂ, ਇਹ ਪਤਾ ਕਰਨ ਦੀ ਲੋੜ ਹੈ ਨਾ, ਪਤਾ ਕਿਉਂ ਨਹੀਂ? ਜਿਹੜੀ ਤੁਸੀਂ ਸਾਨੂੰ ਕੁਐਸਚਨ ਕੀਤਾ ਹੈ ਨਾ, ਅਸੀਂ ਤੁਹਾਨੂੰ ਦੱਸਾਂਗੇ, ਸਾਨੂੰ ਅਸੀਂ ਦੱਸਾਂਗੇ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਫਤਿਹ ਕਿੱਥੋਂ ਆਈ ਹੈ।
ਇਹ ਤੁਸੀਂ ਕਹਿ ਦਿੱਤਾ ਸਾਨੂੰ ਪਤਾ ਨਹੀਂ, ਪੱਲਾ ਝਾੜ ਦਿੱਤਾ।
ਇਹ ਫਤਿਹ ਗੁਰੂ ਗ੍ਰੰਥ ਸਾਹਿਬ ਜੀ ਚੋਂ ਆਈ ਹੈ ਜੀ।
ਦੱਸੋ ਕਿੱਥੇ ਲਿਖੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਫਤਿਹ?
ਸਾਡੇ ਭਾਈ ਸਾਹਿਬ ਨੇ ਸਾਨੂੰ ਦੱਸਿਆ, ਦੀਵਾਨ 'ਚ ਦੱਸਦੇ ਹੁੰਦੇ ਆ ਕਿ ਫਤਿਹ ਗੁਰੂ ਗ੍ਰੰਥ ਸਾਹਿਬ ਜੀ ਚੋਂ ਆਈ।
ਸੋ ਹੁਣ ਕੀ ਕਹੀਏ?
ਅਸੀਂ ਤਾਂ ਘੰਟਾ ਘੰਟਾ ਹੱਸਦੇ ਹੁੰਦੇ, ਮੈਂ ਕਿਹਾ ਦੁਨੀਆ ਵੇਖੋ ਕੀ ਕਰਦੀ ਫਿਰਦੀ ਹੈ ਦੁਨੀਆ, ਦੇਖੋ ਲੋਕਾਂ ਦੇ ਤਮਾਸ਼ੇ ਵੇਖੋ, ਆਪਾਂ ਤਾਂ ਆਨੰਦ ਲੈਣ ਆਏ ਆ ਮਹਾਰਾਜ ਜੀ। ਕਿਆ ਬਾਤ ਹੈ, ਜੀ ਲੱਗਿਆ ਪਿਆ, ਤੀਆਂ ਲੱਗੀਆਂ ਪਈਆਂ।
ਤੇ ਜਾਣ ਲੱਗਾ ਮੈਂ ਇਹ ਗੱਲ ਜ਼ਰੂਰ ਕਹੂੰਗਾ ਜੀ, ਆਪਣਾ ਨਵਾਂ ਪੇਜ YouTube ਦਾ ਵਾ ਲਾਪਾ ਸਪੈਸ਼ਲਿਸਟ, ਤੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦੇ ਦਾਂਗੇ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹੁਣ ਨਵੀਂ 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 ਵੀਡੀਓ ਆਪਣੀਆਂ ਆਉਂਦੀਆਂ ਰਹਿਣੀਆਂ ਨੇ ਤੇ ਤੁਸੀਂ ਇੱਦਾਂ ਹੀ ਪਿਆਰ ਦਿੰਦੇ ਰਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਸਲਾਮ ਵਾਲੇਕਮ, ਹਾਲੇਲੂਇਆ।
तो यार बस आज के लिए सिर्फ इतना ही। अब अगर तुम लोग को वीडियो पसंद आई ना तो यार लाइक मारो, कर दो यार, तुम्हारे पैसे थोड़ी ना कट रहे, कर दो। अब अगर तुम लोग नए हो तो यार सब्सक्राइब करो, वो जो लाल वाला बटन है उसके साथ मैरी गो राउंड खेलो या फिर टीपी टीपी टैप, मुझे नहीं पता, बस क्लिक हो जाना चाहिए।